ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਐਂਡ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਅੱਜ ਤੁਹਾਡੇ ਸਾਹਮਣੇ ਆਪਾਂ ਪਹਿਲਣ ਵਹਿੜ ਲੈ ਕੇ ਆਏ ਆ, ਇਕੱਲੀ ਤੋਕੜੀ ਤੋਕੜ ਆ ਜੀ। ਜੇ ਕੋਈ ਭਰਾ ਵੱਛੀ ਲੈਣ ਦਾ ਚਾਹਵਾਨ ਆ ਤੇ ਉਹਦਾ ਵੀ ਸ਼ੌਂਕ ਪੂਰਾ ਹੋ ਸਕਦਾ, ਕਿਉਂਕਿ ਇੱਕ ਤਾਂ ਵੱਛੀਆਂ ਚ ਆਉਂਦੀ ਆ, ਇੱਕ ਦੁੱਧ ਦਿੰਦੀ ਆ ਸੱਤ ਲੀਟਰ ਜੀ। ਦੁੱਧ ਸੱਤ ਲੀਟਰ ਆ। ਲਾਲ ਚਿੱਟੀ ਗਾਂ ਜੀ, ਇਹਨੂੰ ਜਰਸੀ ਕ੍ਰਾਸ ਵੀ ਕਹਿ ਸਕਦੇ ਆ, ਐਚ ਐਫ ਨਾਲ ਐਚ ਐਫ ਨਾਲ ਇਹ ਸ਼ਹਿਰ ਵੀ ਕ੍ਰਾਸ ਕਹਿ ਸਕਦੇ ਆ। ਪਹਿਲਾ ਸੂਆ ਗਾਂ ਜੀ ਤੇ ਥਣਾਂ ਥੁਣਾਂ ਦੀ ਬਣਤਰ ਬਹੁਤ ਚੰਗੀ ਆ, ਪੋਲੀ ਪੋਲੀ ਬਹੁਤ ਆ, ਹੀਟ ਚ ਆਉਣ ਵਾਲੀ ਆ ਦੋ ਚਾਰ ਦਿਨਾਂ ਤੱਕ। ਤੇ ਲੇਵਾ ਦਾ ਲੇਵਾ ਟਾਈਟ ਆ, ਲੇਵੇ ਵਾਲੀ ਆ। ਥੋੜ੍ਹੇ ਵਿਦਵਾਨ ਸੱਜਣ ਦੂਰ ਰਹਿਣ ਕਿ ਜਿਹਦੇ ਸਮਝ ਚ ਆਵੇ ਉਹੀ ਫੋਨ ਕਰੇ। ਤੇ ਟਾਈਟ ਲੇਵੇ ਵਾਲੀ ਆ, ਥਣ ਥੁਣ ਬਹੁਤ ਚੰਗਾ, ਗੰਢ ਗੁੰਢ ਕੋਈ ਨਹੀਂ, ਉੱਤੋਂ ਵੀ ਬਹੁਤ ਚੰਗੀ ਹੈਗਾ। ਗਰੀਬ ਘਰੋਂ ਲਿਆਂਦੀ ਹੋਈ ਆ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਕਨੈਕਟ ਕਰ ਸਕਦਾ ਭਰਾ। ਬੱਕਰੀਆਂ ਦੇ ਮੁੱਲ ਨਾਲੋਂ ਸਸਤੀ ਆ, ਬਹੁਤ ਚੰਗੀ ਆ। ਤੜਕੇ ਛੇ ਵੱਜ ਕੇ ਪੰਤਾਲੀ ਮਿੰਟਾਂ ਦੀ ਵੀਡੀਓ ਚੋ ਕੇ ਹਟੇ ਆ, ਸਾਢੇ ਪੰਜ ਚੋ ਕੇ ਹਟੇ ਆ। ਤੇ ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕਨੈਕਟ ਕਰ ਸਕਦਾ ਭਰਾ। ਵੈੜ ਦੀ ਡਿਟੇਲ ਪਹਿਲਾਂ ਵੀ ਦੱਸਤੀ, ਇੱਕ ਵਾਰੀ ਫੇਰ ਦੱਸ ਦਿੰਨੇ ਆ ਕਿ ਤੋਕੜ ਆ ਜੀ ਕੱਲੀ, ਪੰਜ ਦਿਨਾਂ ਦਾ ਵੀ ਟੀਕਾ ਨਹੀਂ ਭਰਿਆ ਹੋਇਆ। ਗੱਪ ਮਾਰਨ ਨੂੰ ਤਾਂ ਅਗਲਾ ਵੀਹ ਦਿਨਾਂ ਦਾ ਕਹਿ ਦਿੰਦਾ ਕਿ ਵੀਹ ਦਿਨਾਂ ਦਾ ਟੀਕਾ ਭਰਿਆ ਹੋਇਆ, ਪੰਜ ਦਿਨਾਂ ਦਾ ਵੀ ਟੀਕਾ ਨਹੀਂ ਭਰਿਆ ਹੋਇਆ, ਖਾਲੀ ਆ ਜਮਾਂ। ਤੇ ਸੱਤ ਕਿੱਲੋ ਦੁੱਧ ਆ ਜੀ, ਸੱਤ ਕਿੱਲੋ ਦੁੱਧ ਆ, ਟੈਟ ਲੇਵੇ ਦੀ ਆ, ਪਹਿਲਾ ਸੂਆ, ਗਰੀਬ ਘਰੋਂ ਆਈ ਆ, ਪਰਸੋਂ ਹੀ ਆਈ ਆ ਹਜੇ। ਜੇ ਕਿਸੇ ਨੂੰ ਪਸੰਦ ਹੋਵੇ ਤਾਂ ਕਨੈਕਟ ਕਰ ਸਕਦਾ ਭਰਾ। ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ। ਦੁਬਾਰੇ ਫੇਰ ਬੋਲ ਦਿੰਨੇ ਆ, ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ ਫੋਨ ਨੰਬਰ ਆ ਜੀ। ਜੇ ਕਿਸੇ ਨੂੰ ਤੇ ਰੇਟ ਇਹਦਾ ਜੀ ਹਾਂ ਜਾਂ ਨਾ ਬਸ ਸੋਲਾਂ ਹਜ਼ਾਰ ਰੁਪਈਆ ਹੀ ਆ ਜੀ, ਕੋਈ ਘਾਟ ਵਾਧ ਨਹੀਂ ਹੋਣੀ, ਇਕੱਲਾ ਪੰਜ ਸੌ ਰੁਪਈਆ ਛੋੜ ਹੀ ਕੀਤੀ ਜਾਊ ਜੀ। ਸੋਲਾਂ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ ਤੇ ਗਾਂ ਬਹੁਤ ਚੰਗੀ ਆ।